ਪਿੰਡ ਚੱਕ ਕਲਾਲ ਵਿਖੇ ਡਾਕਟਰ ਬੀ ਆਰ ਅੰਬੇਡਕਰ ਜੀ ਦੇ ਜਨਮ ਦਿਨ ਤੇ ਪਿੰਡ ਦੇ ਹੋਣਹਾਰ ਬੱਚੇ ਜੋ ਕਿ ਵੱਖ-ਵੱਖ ਸਕੂਲਾਂ ਦੇ ਵਿੱਚ ਵਧੀਆ ਪੁਜੀਸ਼ਨਾਂ ਲੈ ਕੇ ਫਸਟ, ਸੈਕੰਡ, ਥਰਡ ਆਏ ਸਨ, ਉਹਨਾਂ ਬੱਚਿਆਂ ਦਾ ਮਾਨ ਸਨਮਾਨ ਕੀਤਾ ਗਿਆ। ਇਸ ਮੌਕੇ ਲੰਬੜਦਾਰ ਹੰਸਰਾਜ ਜੀ ਨੇ ਕਿਹਾ ਕਿ ਆਉਣ ਵਾਲੇ ਟਾਈਮ ਵਿੱਚ ਬੱਚਿਆਂ ਨੂੰ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਵੇਗਾ ਅਤੇ ਪਿੰਡ ਦੇ ਮੋਤਬਰ ਵਿਅਕਤੀਆਂ ਵੱਲੋਂ ਬਾਬਾ ਸਾਹਿਬ ਜੀ ਦੀ ਜੀਵਨੀ ਦੇ ਬਾਰੇ ਬੱਚਿਆਂ ਨੂੰ ਜਾਣੂ ਕਰਵਾਇਆ ਗਿਆ। ਇਸ ਮੌਕੇ ਮੋਤਬਰ ਵਿਅਕਤੀ ਹੰਸਰਾਜ ਲੰਬੜਦਾਰ, ਰਮੇਸ਼ ਕੁਮਾਰ ਪ੍ਰਧਾਨ ਗ੍ਰਾਮ ਸਭਾ, ਅਵਤਾਰ ਸਿੰਘ ਮੈਂਬਰ ਪੰਚਾਇਤ, ਸੁਮਨ ਮੈਂਬਰ ਪੰਚਾਇਤ, ਸੁਦੇਸ਼ ਕੁਮਾਰ ਦੀਵਾਨ, ਮਾਸਟਰ ਕੁਲਦੀਪ ਸਿੰਘ, ਗੁਰਮੀਤ ਸਿੰਘ, ਪਰਸ਼ੋਤਮ ਲਾਲ, ਸੁੱਚਾ ਰਾਮ, ਅਮਰਜੀਤ ਚੌਂਕੀਦਾਰ, ਕਸ਼ਮੀਰ ਲਾਲ, ਜਰਨੈਲ ਸਿੰਘ, ਅਜੈਲ ਕੁਮਾਰ ਗੋਲਡੀ, ਜਸਵਿੰਦਰ ਸਿੰਘ, ਜਸਵੀਰ ਕੌਰ, ਸੁਰਿੰਦਰ ਕੌਰ, ਕਮਲਜੀਤ ਕੌਰ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ News Reader Punjab ਤੇ ਮਨਵੀਰ ਗੁਣਾਚੌਰ ਦੀ ਰਿਪੋਰਟ।
ਅੱਜ ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ, ਜੋ ਕਿ ਪੂਰੇ ਵਰਲਡ ਵਿੱਚ ਮਨਾਇਆ ਜਾ ਰਿਹਾ ਹੈ, ਉਹਦੇ ਤਹਿਤ ਅੱਜ ਸਾਡੇ ਪਿੰਡ ਚੱਕ ਕਲਾਲ ਵਿੱਚ ਵੀ ਬਾਬਾ ਸਾਹਿਬ ਨੂੰ ਫੁੱਲ ਮਾਲਾਵਾਂ ਅਰਪਣ ਕੀਤੀਆਂ ਗਈਆਂ ਹਨ ਤੇ ਜੋ ਬੱਚੇ ਬਾਹਰਲੇ ਸਕੂਲਾਂ ਵਿੱਚੋਂ ਫਸਟ, ਸੈਕੰਡ ਜਾਂ ਥਰਡ, ਚਾਹੇ ਕੋਈ ਪ੍ਰਾਈਵੇਟ ਵਿੱਚੋਂ ਸੀ ਆਇਆ ਹੈ, ਉਹਨਾਂ ਦਾ ਮਾਨ ਸਨਮਾਨ ਕੀਤਾ ਗਿਆ ਹੈ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਤੇ ਸਮੂਹ ਗ੍ਰਾਮ ਪੰਚਾਇਤ ਦੇ ਸਹਿਯੋਗ ਦੇ ਨਾਲ। ਸੋ ਇੱਕ ਹੋਰ ਖੁਸ਼ੀ ਦੀ ਗੱਲ ਸੀ ਕਿ ਅੱਜ ਇੱਥੇ ਬਹੁਤ ਚਿਰ ਬਾਅਦ ਇੱਦਾਂ ਇਕੱਠ ਹੋਇਆ ਕਿ ਅੱਜ ਮਨ ਖੁਸ਼ ਹੋ ਗਿਆ ਕਿ ਸੱਚਮੁੱਚ ਹੀ ਸਾਡਾ ਪਿੰਡ ਇੱਕ ਮਿਸ਼ਨਰੀ ਪਿੰਡ ਹੈ। ਇੱਥੋਂ ਦੇ ਲੋਕ ਸੱਚਮੁੱਚ ਹੀ ਬਾਬਾ ਸਾਹਿਬ ਨਾਲ ਜੁੜੇ ਹੋਏ ਹਨ। ਅੱਜ ਅਸੀਂ ਜੋ ਕਿ
ਤੇ ਸਮਾਜ ਨੂੰ, ਸਾਰੇ ਸੰਸਾਰ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਔਰ ਪੂਰੇ ਨਗਰ ਦਾ ਨਗਰ ਦਾ ਧੰਨਵਾਦ, ਪੂਰੇ ਪਿੰਡ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਸਾਡਾ ਸਾਥ ਦਿੱਤਾ ਔਰ ਆਸ ਕਰਦੇ ਹਾਂ ਇਸੇ ਤਰ੍ਹਾਂ ਹੀ ਸਾਥ ਦਿੰਦੇ ਰਹੋ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।